ਸਾਰਿਆਂ ਦੇ ਮੇਰੇ ਕੋਲੇ ਫੈਲਾਂ ਪਈਆਂ ਸਾਰਿਆਂ ਦੀ ਸਰ ਕੱਲ ਨੂੰ ਬਜਟ ਵੇਸ਼ ਕਰਨਗੇ ਬਜਟ ਦੇ ਵਿੱਚ ਇੱਕ ਪ੍ਰੋਵੀਜ਼ਨ ਰੱਖਿਆ ਹੈ ਪੰਜਾਬ ਦੇ ਵਿੱਚ ਬਸਾਂ ਦੀਆਂ ਬਾਜੀਆਂ ਲੱਗਦੀਆਂ ਸਰ ਹਰ ਗੋਵਿੰਦ ਭਧੌੜ ਵਾਲਾ ਮਸ਼ਹੂਰ ਹੈ ਸਤਲੁਜ ਜਲੰਧਰ ਵਾਲਾ ਮਸ਼ਹੂਰ ਹੈ ਪਰ ਸਾਰੇ ਇੰਡੀਆ 'ਚੋਂ ਮੱਸਾਂ ਟਰੱਕਾਂ ਦੀਆਂ ਬਾਡੀਆਂ ਲਵਾਉਣ ਲੋਕ ਪੰਜਾਬ ਚ ਆਉਂਦੇ ਆ ਪਰ ਪਤਾ ਨਹੀਂ ਕੀ ਕਾਰਨ ਹੋ ਗਿਆ ਪਿਛਲੇ ਸਰਕਾਰ ਦਰਾਂ ਬੱਥਾਂ ਦੀਆਂ ਬਾੜੀਆਂ ਲਵਾਉਣ ਵਾਸਤੇ ਸਾਨੂੰ ਹੱਥਾਂ ਜਾਣਾ ਪੈ ਗਿਆ ਸਾਰੇ ਚੈੱਕ ਕਰਾਂਗੇ ਰਾਜਸਥਾਨ ਵਾਲੇ ਸਸਤੀਆਂ ਲਾ ਰਹੇ ਨੇ ਇਹ ਚੈੱਕ ਕੀਤਾ ਜਾਊਗਾ ਇਹ ਆਪਣਾ ਆਪਣਾ ਦਾ ਬਿਜ਼ਨਸ ਆਪਣਾ ਬਿਜ਼ਨਸ ਬਾਹਰ ਜਾ ਰਿਹਾ ਜੇ ਉਹ ਸਸਤੀਆਂ ਲਾ ਰਹੇ ਨੇ ਤਾਂ ਆਪਾਂ ਵੀ ਉਨੀ ਮੈਚ ਕਰ ਦਾਂਗੇ ਰਾਜਸਥਾਨ ਨਾਲ ਇਹ ਬਜਟ ਦੇ ਵਿੱਚ ਪੇਸ਼ ਕਰਾਂਗੇ ਬੜਿੰਗ ਸਾਹਿਬ ਰਾਜਾ ਬੜਿੰਗਪੁਰ ਆ ਸੁਣ ਲਓ ਬਸਾਂ ਦੀਆਂ ਬਾਡੀਆਂ ਇੱਥੇ ਕਿਉਂ ਨਹੀਂ ਲੱਗਦੀਆਂ ਇਸ ਦੇ ਬਾਰੇ ਅਸੀਂ ਜਾਂਚ ਕਰਾਂਗੇ ਤੇ ਇਹਨਾਂ ਨੂੰ ਹਰੀਸ਼ ਚੌਧਰੀ ਦੇ ਕਹਿਣ ਤੇ ਉੱਥੇ ਬਸਾਂ ਦੀਆਂ ਬਾਡੀਆਂ ਛੋਲੂਆਂ ਆਣੀਆਂ ਪਈਆਂ ਇਹਦੇ ਬਾਰੇ ਵੀ ਸਰਗੋਜ ਜਾਂਚ ਕੀਤੀ ਜਾਊ ਕਿੰਨਾ ਕਰਤਾ ਪਿਆ ਆਪਾਂ ਨੂੰ ਤੇ ਬੱਸਾਂ ਲੋਕ ਬਾਡੀਆਂ ਲਵਾਉਣੋਂਦੇ ਇੱਥੇ ਸੋ ਇਹਨਾਂ ਦੀ ਮੁਰਦਾਬਾਦ ਮੁਰਦਾਬਾ ਸੁਣੀ ਜਾਓ ਜਨਤਾ ਵੱਲੋਂ ਵੀ ਮੁਰਦਾਬਾਦੀ ਹੈ ਅੱਜ ਮੈਂ ਜਿਹੜਾ ਤਾਲਾ ਦਿੱਤਾ ਹੈ ਮੈਂ ਤਾਲਾ ਅੰਦਰ ਲਾਉਣ ਵਾਸਤੇ ਦਿੱਤਾ ਬਾਹਰ ਨਹੀਂ ਸਰ ਇਹ ਹੀ ਕਾਂਗਰਸ ਹੈ ਜਿਹੜੀ ਸੰਸਦ ਦੇ ਵਿੱਚ ਇੱਕ ਦਿਨ 'ਚ ਇਹਨਾਂ ਦੇ 50-50 MP ਇਹਨੂੰ ਬਾਹਰ ਕੱਢ ਕੇ ਮਾਰ ਦਿੰਦੇ ਮੈਂ ਬਾਹਰ ਤਾਂ ਨਹੀਂ ਕੱਢੇ ਮੈਂ ਬਾਹਰ ਨਹੀਂ ਕੱਢੇ ਮੈਂ ਨਿਸ਼ਕਾਸਤ ਨਹੀਂ ਕੀਤੇ ਕੀ ਮੁਸ਼ਕਲ ਹੈ ਸਰਕਾਰ ਜਿੰਦਾਬਾਦ ਜਿੰਦਾਬਾਦ ਸੋ ਕੌਣ ਕਹਿੰਦਾ ਹੈ ਨਾ ਕੀਤੇ ਜਾਲ ਓ ਹੋ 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 ਕਿੰਨੀਆਂ ਪਾਰਟੀਆਂ ਬਦਲ ਗਿਆ ਕਦੇ ਇਧਰੋਂ ਕਦੇ ਉਧਰੋਂ ਹੁਣ ਇਧਰੋਂ ਹੁਣ ਉਧਰੋਂ ਉਹ ਰਹਿਣ ਤੋਂ ਮਹਾਰਾਜ ਰਹਿਣ ਤੋਂ ਉਹ ਸਾਈਕਲ ਦੇ ਵੀ ਸਟੈਂਡ ਹੁੰਦਾ ਉਹ ਦੋਜੀ ਵਾਲੇ ਮੋਟਰਸਾਈਕਲ ਨੇ ਜਿੱਧਰ ਨੂੰ ਡੇਡਾ ਕਰ ਦੋ ਉਧਰ ਵੀ ਹੋ ਜਾਂਦੇ ਮਹਾਰਾਜ ਮੁਖਮਤੀ ਸਾਹਿਬ ਵਰਨੇ ਡਰੈੱਸ ਮੈਨੂੰ ਪਤਾ ਲੱਗਿਆ ਹੋਰ ਕਿਤੇ ਨਵੀਂ ਪਾਰਟੀ ਜਾ ਰਹੀ ਹੈ ਮੈਨੂੰ ਪਤਾ ਲੱਗਿਆ ਕਿ ਨਵੀਂ ਪਾਰਟੀ ਜਾ ਰਹੀ ਹੈ ਸੋ ਇਹਨਾਂ ਨੂੰ ਕੁਝ ਨਹੀਂ ਲੱਭਣਾ ਏ ਏ ਉਹ ਮੱਕਰ ਨੇ ਕਦੇ ਐਸ ਫੁੱਲ ਤੇ ਮੇਰਾ ਯਾਰ तितਲੀਆਂ ਵਰਗਾ ਕਦੇ ਐਸ ਫੁੱਲ ਤੇ ਕਦੇ ਗੋਲ ਫੁੱਲ ਇਹ तितਲੀਆਂ ਨੇ तितਲੀਆਂ ਇਹਨਾਂ ਨੇ ਪੰਜਾਬ ਦਾ ਕਾਫੀ ਸਵਾਰਿਆ ਜੇ ਇਹਨਾਂ ਨੇ ਸਵਾਰਿਆ ਹੁੰਦਾ ਸਾਨੂੰ ਆਉਣ ਦੀ ਲੋੜ ਨਾ ਪੈਂਦੀ ਆ ਮੇਰੇ ਪਿੱਛੇ ਬੈਠੇ ਨੇ ਜਿਹੜੇ 95% ਬੰਦੇ ਨੌਨ ਪੋਲੀਟিক্যাল ਬੈਕਗਰਾਉਂਡ ਤੋਂ ਨੇ ਕੋਈ ਕਲਾਕਾਰ ਸੀ ਕੋਈ ਵਕੀਲ ਸੀ ਉਹ ਆਪਣਾ ਕੰਮ ਕਰਦਾ ਸੀ ਸਾਨੂੰ ਕਿਉਂ ਆਉਣਾ ਪਿਆ ਇੰਨਾ ਦੀਆਂ ਨਲੇਚੀਆਂ ਕਰਕੇ ਆਉਣਾ ਪਿਆ ਇੰਨਾ ਜੇ ਮੁਝੇ ਇਹ ਚੱਜ ਦੇ ਨਿਕਲ ਆਉਂਦੇ ਇਹਨਾਂ ਦੀਆਂ ਗੱਲਾਂ ਦਾ ਪੰਜਾਬ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਬਿਜਲੀ ਮੁਫਤ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਤੀਰਥ ਯਾਤਰਾਵਾਂ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਪ੍ਰਾਈਵੇਟ ਫਰਮਨ પ્લાન્ટ ਖਰੀਦ ਲੈ ਇਹਨਾਂ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਸਕੂਲ ਆਫ ਫੈਮਿਨਸ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਆਮ ਆਦਮੀ ਕਲੀਨਿਕਾ ਨਾਲ ਕੋਈ ਸਬੰਧ ਨਹੀਂ ਸਰਨਾਂ ਲੈਣਾ ਦੇਣਾ ਹੀ ਕੱਖ ਨਹੀਂ ਬਸ ਇਹ ਤਾਂ ਕਹਿੰਦੇ ਸਾਨੂੰ ਕੁਰਸੀ ਦਿਓ ਸਾਨੂੰ ਕੁਰਸੀ ਦਿਓ ਉਹ ਮਿਲ ਨਹੀਂ ਸਕਦੀ ਉਹ ਲੋਕ ਦਿੰਦੇ ਆ ਜੀ ਉਹ ਲੋਕ ਦਿੰਦੇ ਆ ਜੇ ਕਿਤੇ ਇਹਨਾਂ ਦੇ ਹੱਥ 'ਚ ਹੁੰਦੇ ਆ ਆਪ ਹੀ ਲੈ ਲੈਂਦੇ ਸੋ ਇਸ ਕਰਕੇ ਮੈਂ ਤੁਹਾਨੂੰ ਧੰਨਵਾਦ ਦੇਣਾ ਚਾਹੁੰਦਾ ਕਿ ਤੁਸੀਂ ਮੈਨੂੰ ਅੱਜ ਬੋਲਣ ਦਾ ਮੌਕਾ ਦਿੱਤਾ ਸਰ ਇਹਨਾਂ ਕਰਕੇ ਇਹਨਾਂ ਕਰਕੇ ਅਸੀਂ ਮੋਬਾਈਲ ਰਿਪੇਅਰ ਕਰਨ ਵਾਲੇ ਰਹੇ ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ ਮਟੀਰੀਅਲ ਬਣ ਗਏ ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ 100-150 ਰੁਪਿਆ ਭਰ ਕੇ ਰੁਪਿਆ ਦੇੜ ਕੇ ਅਸੀਂ ਸਟੇਜਾਂ ਤੇ ਜਾਂਦੇ ਰਹੇ ਅਸੀਂ ਆਪਣੀਆਂ ਮਿਹਨਤ ਨਾਲ ਆਪਣੀਆਂ ਪ੍ਰਾਪਤੀਆਂ ਕੀਤੀਆਂ ਅਸੀਂ ਵੋਟਾਂ 'ਚ ਖੜੇ ਹੋਏ ਅਸੀਂ ਇੰਨਾ ਵਾਂਗੂ ਪੈਸੇ ਨਹੀਂ ਵੰਡੇ ਸਾਡੇ ਬਾਪੂਆਂ ਨੇ ਇਹਨਾਂ ਦੇ ਬਾਪੂਆਂ ਵਾਂਗੂ ਸੋਨੇ ਦੇ ਬਿਸਕੁਟਾਂ ਦੀ ਸਮਕਲਿੰਗ ਨਹੀਂ ਕੀਤੀ ਅਸੀਂ ਤਾਂ ਕਰਕੇ ਮਟੀਰੀਅਲ ਆ ਜੀ ਅਸੀਂ ਮਿਹਨਤੀ ਆ ਅਸੀਂ ਕੰਮ ਆ ਅਸੀਂ ਕਰਤੀਆਂ ਇਹਨਾਂ ਨੂੰ ਮਟੀਰੀਅਲ ਲੱਗਦਾ ਇਹਨਾਂ ਦੇ ਸਵਾ ਸਵਾ ਲੱਖ ਨੇ ਸ਼ਾਲ ਲੈ ਕੇ ਆਉਂਦੇ ਇੱਥੇ ਮੈਂ ਵੀ ਉਧਰ ਕਰ ਰਿਹਾ ਸਰ ਇਹ ਤੁਹਾਨੂੰ ਡਿਕਟੇਟ ਕਰ ਰਿਹਾ ਕਿ ਹਾਊਸ ਰੂਲ ਜਾਣ ਕਰੋ ਫਿਰ ਸਾਡੇ ਮੁਤਾਬਿਕ ਗੱਲ ਕਰੋ ਸਾਨੂੰ মিডিਆ ਮੁਰੇ ਜਾਇਆ ਹੋਣ ਗੋ ਸਾਨੂੰ ਤਖਤੀਆਂ ਦਿਖਾਇਆ ਹੋਣ ਗੋ ਇਹ ਆ ਗੱਲ ਕਰ ਰਿਹਾ ਮੈਂ ਜੋ ਸਰ ਤੁਸੀਂ ਆਰਡਰ ਕਰ ਰਹੇ ਮਾਨ ਨਹੀਂ ਨਹੀਂ ਰਹੇ ਦਨ ਪ੍ਰਿਵਿਲੇਜ ਐਕਸ਼ਨ ਵੀ ਹੋਣਾ ਚਾਹੀਦਾ ਸਰ ਪ੍ਰਿਵਿਲੇਜ ਐਕਸ਼ਨ ਕਿ ਸਪੀਕਰ ਦੀ ਨਹੀਂ ਗੱਲ ਮੰਨ ਰਹੇ ਸਪੀਕਰ ਨੂੰ ਡਿਕਟੇਟ ਕਰ ਰਹੇ ਹੋ ਤੁਸੀਂ ਮੈਂ 1 ਮਿੰਟ ਮੈਂ ਬੇਤੀ ਕਰਨਾ ਤੁਹਾਡੀ ਗੱਲ ਵੀ ਸੁਣ ਲਾਂਗੇ ਆਪਾਂ ਹਾਊਸ ਵੀ ਚਲਾਉਣਾ ਹੈ ਤੁਸੀਂ ਬੈਠੋ ਮੈਂ ਆਪਾ ਮੁੱਖ ਮੰਤਰੀ ਸਾਹਿਬ ਦੀ ਗੱਲ ਸੁਣ ਲਈਏ ਤੇ ਡਿਪਟੀ ਸਪੀਕਰ ਸਾਹਿਬ ਤੁਸੀਂ ਉੱਪਰ ਆ ਜਾਓ ਮੈਂ ਇਹਨਾਂ ਦੀ ਗੱਲ ਸੁਣ ਲਵਾਂ ਠੀਕ ਹੈ ਨਾ ਜੀ ਤੁਸੀਂ ਤੁਸੀਂ 2 ਮਿੰਟ 1 ਮਿੰਟ ਤੁਸੀਂ ਬਖਰੀ ਕਰਕੇ ਸੁਣੋਗੇ ਤੁਸੀਂ ਵੀ ਡਿਕਟੇਟ ਨਾ ਨਾ ਕਰੋ ਸਰ ਡਿਕਟੇਟ ਤੁਹਾਨੂੰ ਬੇਇੱਜ਼ਤੀ ਕਰਦਾ ਇਹਨਾਂ ਦੀ ਜਮ੍ਹਾਂ ਗੱਲ ਨਾ ਸੁਣੋ ਇਹਨਾਂ ਵੀ ਪੰਜਾਬ ਦੇ ਲੋਕ ਨਹੀਂ ਗੱਲ ਸੁਣ ਰਹੇ ਇਹਨਾਂ ਨੂੰ ਇੱਥੇ ਕੋਈ ਸੁਣੀ ਜਾਂਦੇ ਤੁਸੀਂ ਤੁਸੀਂ ਇਹਨਾਂ ਦੀ ਕੌਣ ਸੁਣਦਾ ਇਹਨਾਂ ਦੀ ਓਏ ਇੱਥੇ ਰੋਲਾ ਪਾਉਣ ਨੂੰ ਆਉਂਦੇ ਰੋਲਾ ਪਾ ਕੇ ਜਿੰਦਾਬਾਦ ਮਰਦਾਬਾਦ ਅਸੀਂ ਅੱਜ ਹਾਊਸ ਬੰਦ ਕਰਾਤਾ ਪ੍ਰਾਪਤਿਮਨ ਦੇ ਹਾਊਸ ਨੂੰ ਪਹਿਲਾਂ ਤਾਂ ਕਹਿੰਦੇ ਬਾਜਾ ਸਾਹਿਬ ਬਾਜਾ ਸਾਹਿਬ ਬਾਜਾ ਸਾਹਿਬ ਸਾਹਿਬ ਕਹਿੰਦੇ ਸੈਸ਼ਨ ਛੋਟਾ ਹੁੰਦਾ ਸਾਨੂੰ ਬੋਲਣ ਦਾ ਮੌਕਾ ਨਹੀਂ ਮਿਲਦਾ ਐਦ ਕੀ 1 ਮਾਰਚ ਤੋਂ 15 ਮਾਰਚ ਤੱਕ ਦਾ ਸੈਸ਼ਨ ਹੈ ਹੁਣ ਚੱਲ ਨਹੀਂ ਦਿੰਦੇ ਦਫਾ ਕਿਹਦੇ ਪਾਸੇ ਤੁਸੀਂ ਯਾਰ ਹੱਦ ਆ ਯਾਰ ਕਿਸੇ ਪਾਸੇ ਤਾਂ ਆ ਜਾਓ

ਇਹ ਪਹਿਲਾਂ ਵਾਲੀ ਗੱਲ ਗਲਤ ਆਪਾਂ ਕੰਮ ਚੜਾਈਏ ਸਪੀਕਰ ਸਾਹਿਬ ਜੀ ਮੇਰਾ ਗਿਫਟ ਹੈ ਇੱਕ ਮਿੰਟ ਸਰ ਸਪੀਕਰ ਸਾਹਿਬ ਪਹਿਲਾਂ ਦੱਸੋ ਗੱਲ ਤੁਸੀਂ ਗੱਲ ਆ ਜੱਜ ਵਾਲੀ ਦੱਸੋ ਬੋਲਦੇ ਆ ਕਲੀਅਰਫਾਈ ਨਹੀਂ ਸਪੀਕਰ ਸਾਹਿਬ ਇਹ ਚੰਦਰ ਭਾਰਤ ਅੰਦਰ ਲੋਣਾ ਨਾ ਅੰਦਰ ਲੋਣਾ ਤਾਂ ਕਿ ਇੱਥੇ ਰਹਿਣ ਲੋਕਤੰਤਰ ਦਾ ਮਜ਼ਾ ਆਵੇ ਵਿਪੱਖ ਹੋਵੇ ਸਭੀ ਦੇਖੋ ਮੈਂ ਚਲੋ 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 ਆਪਾ ਬਹੁਤ ਟਾਈਮ ਖਰਾਬ ਨਹੀਂ ਕਰਦੇ ਦੇਖੋ ਇੱਥੇ ਨਾ ਕਿਸੇ ਨੇ ਜਿੰਦਰਾ ਲਾਇਆ ਇੱਕ ਮਿੰਟ ਮੇਰੀ ਗੱਲ ਸੁਣੋ ਨਾ ਲਾਉਣਾ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਗੱਲ ਮੈਂ ਅਪਰੀਸ਼ੀਏਟ ਕਰਦਾ ਐ ਇਹ ਚਾਹੁੰਦੇ ਵੀ ਡਿਸਕਸ਼ਨ ਹੋਵੇ ਜਦੋਂ ਇਸ ਆਪਣੀ ਗੱਲ کہہ ਕੇ ਇੱਕ ਪਖਤੂਰਾ ਜੇ ਟੁਰ ਜਾਂਦਾ ਸਪੀਕਰ ਲੋਕਾਂ ਦੀ ਗੱਲ ਸੁਣਦਾ ਨਹੀਂ ਇੱਥੇ ਗਲਤ ਕਰ ਲੈਣਾ ਸਪੀਕਰ ਸਾਹਿਬ ਅਸਲ ਤੇ ਜਿੰਦੇ ਨਾਲ ਫਸ ਗਏ ਅਸਲ ਤੇ ਜਿੰਦੇ ਨੂੰ ਫਸ ਗਏ ਮੈਂ ਤੁਹਾਨੂੰ ਗਿਫਤ ਦਿੱਤਾ ਮੈਂ ਇਹ ਨਾਲ ਬੇਨਤੀ ਕਰ ਦਿਨਾ ਜੇ ਬਾਹਰ ਜਾਣਾ ਚਾਹੁੰਦੇ ਨੇ ਤਾਂ ਇਹਨਾਂ ਨੂੰ ਜਾਲ ਲੈਣ ਦਿਓ ਜੀ ਉਦੋਂ ਬਾਅਦ ਚਲਾ ਲਾਂਗੇ ਮੇਰੇ ਅੱਪਾ ਤਾਂ ਕਿ ਅੰਦਰ ਨਾ ਆ ਸਕਣ ਫਿਰ ਦੁਬਾਰਾ ਚਲੋ ਚਲੋ ਸਪੀਕਰ ਸਾਹਿਬ ਇਹਨਾਂ ਨੇ ਜਾਣ ਹੈ ਇਹਨਾਂ ਨੇ ਜਾਣ ਹੈ ਇਹ ਸੱਚ ਸੁਣ ਨਹੀਂ ਸਕਦੇ ਇਹਨਾਂ ਨੇ ਜਾਣ ਹੈ ਇਹਨਾਂ ਨੂੰ ਜਾਣਦਾ ਕੋਈ ਬਹਾਨਾ ਦੇ ਦਿਓ ਜੀ ਦੇਖੋ ਮਾਰਯੋਗ ਮੁੱਖ ਮੰਤਰੀ ਸਾਹਿਬ ਮਾਰਯੋਗ ਲੀਡਰ ਆਫ ਪਾਕਿਸਤਾਨ ਤਾਲਾ ਅੰਦਰੋਂ ਲੱਗ ਰਿਹਾ ਮਿਸਟਰ ਬਾਜਵਾ ਕਿਹੜੀ ਤਾਲਾ ਅੰਦਰੋਂ ਲੱਗ ਰਿਹਾ ਹੈ ਤਾਲਾ ਬਾਹਰੋਂ ਨਹੀਂ ਲੱਗ ਰਿਹਾ ਤਾਲਾ ਅੰਦਰੋਂ ਲੱਗ ਰਿਹਾ ਹੈ ਤਾਂ ਕਿ ਤੁਸੀਂ ਅੰਦਰ ਰਹੋ ਚਲੋ ਜਾਓ ਸਪੀਕਰ ਸਾਹਿਬ ਇਹਨਾਂ ਨੂੰ ਜਾਣ ਦੋ ਇਹਨਾਂ ਨੂੰ ਜਾਣ ਦਾ ਬਾਅਦ ਕਰ ਲਾਂਗੇ ਆ ਲੋਕ ਤਾਲਾ ਆ ਲੋਕ ਤਾਲਾ ਮੈਂ ਬੇਨਤੀ ਕਰਦਾ ਹਾਂ ਪੱਖ ਅਤੇ ਵਿਪੱਖ ਨੂੰ ਕਿ ਇੱਥੇ ਜਿਹੜੀ ਗੱਲ ਜਿੰਦਰੇ ਵਾਲੀ ਹੋਈ ਹੈ ਉਹ ਸਿੰਬੋਲਿਕ ਹੈ ਕਿ ਤੁਸੀਂ ਇੱਥੇ ਬੈਠੇ ਰਹੋ ਬਿਲਕੁਲ ਬਹਿਣਾ ਚਾਹੀਦਾ ਮੈਂ ਸਾਰੇ ਮੈਂਬਰਾਂ ਦੇ ਬਾਅਦ ਬੇਨਤੀ ਕਰਦਾ ਹਾਂ ਕਿ ਜਿਨ੍ਹਾਂ ਲੋਕਾਂ ਨੇ ਆਪਾਂ ਨੂੰ ਇੱਥੇ ਵੋਟਾਂ પાਕੇ ਭੇਜਿਆ ਆਪਣੀ ਨੁਮਾਇੰਦਗੀ ਦੇਣ ਲਈ ਭੇਜਿਆ ਉਹਨਾਂ ਲੋਕਾਂ ਦੀ ਆਪਣੇ ਤੋਂ ਇਹ ਤਵੱਕੋ ਹੈ ਕਿ ਅਸੀਂ ਉਹ ਤਾਂ ਦੇ ਦੁੱਖ ਦਰਦ ਨੂੰ ਇੱਥੇ ਰੱਖੀਏ ਜੇ ਕੋਈ ਮਾਨਯੋਗ ਮੈਂਬਰ ਕਿਸੇ ਦਾ ਦੁੱਖ ਦਰਦ ਰੱਖਦਾ ਤੇ ਉਹਨੂੰ ਸੁਣੀਏ ਇਹ ਬਿਲਕੁਲ ਜਸਟੀਫਾਈਡ ਨਹੀਂ ਕਿ ਇੱਕ ਢ ਘਟ ਬੋਲੀ ਜਾਂਦੀ ਹੈ ਦੂਜੀ ਢ ਵਾਕ ਆਊਟ ਕਰਕੇ ਚਲ ਜੇ ਸੋ 10 ਮਿੰਟ ਇੱਥੇ ਹਾਜ਼ਰੀ ਲਈ ਆਪਦੀ ਤੇ ਆਪਾਂ ਚੱਲ ਗਏ ਉਸ ਗੱਲ ਨੂੰ ਬਿਲਕੁਲ ਸਿੰਬੋਲਿਕ ਤੌਰ ਤੇ ਮਾਨਯੋਗ ਕੰਟਰੀ ਸਾਹਿਬ ਨੇ ਠੀਕ ਕਿਹਾ ਇੱਕ ਮਿੰਟ ਪ੍ਰਧਾਨ ਜੀ ਸਾਹਿਬ ਇੱਕ ਮਿੰਟ ਸਪੀਕਰ ਸਾਹਿਬ ਸਪੀਕਰ ਸਾਹਿਬ ਚਾਰ ਪੰਜ ਦਿਨ ਪਹਿਲਾਂ ਰਵਨੀਤ ਬਿੱਟੋ ਹਰੀ ਮਿਊਨਿਸਪਲ ਕਮਿਸ਼ਨਰ ਦੇ ਦਫ਼ਤਰ ਨੂੰ ਤਾਲਾ ਲਗਾਉਣ ਗਏ ਸੀ ਉਹਦਾ ਤਾਂ ਠੀਕ ਐ ਇਹ ਤਾਲਾ ਅੰਦਰੋਂ ਲਾ ਰਹੇ ਆਂ ਅੰਦਰੋਂ ਤਾਂ ਕਿ ਤੁਸੀਂ ਇੱਥੇ ਬੈਠੇ ਰਹੋ ਤੁਸੀਂ ਨਜ਼ਾਰੇ ਲੈਣ ਵਾਸਤੇ ਆਏ ਹੋ 2 ਮਿੰਟ ਮੁਰਦਾਬਾਦ ਕਰੋ ਫੋਟੋਆਂ ਛੱਪ ਗਿਆ ਚਲੋ ਤਾਲਾ ਲਵਾਓ ਮੈਂ ਸਰ ਕਾਂਗਰਸ ਪਾਰਟੀ ਦੇ ਦਫ਼ਤਰ ਨੂੰ ਵੀ ਤਾਲਾ ਲਵਾਓ ਜੀ ਮਤੇ ਤੇ ਮੁੱਖ ਮੰਤਰੀ ਸਾਹਿਬ ਮਤਰੇ ਤੇ ਤੁਸੀਂ ਕਾਈਂਡਲੀ ਬੋਲੋ ਤੁਸੀਂ ਬੈਠੋ ਜੀ ਤੁਸੀਂ ਬੈਠੋ ਮੁੱਖ ਮੰਤਰੀ ਦਾ ਮਤੇ ਤੇ ਬੋਲਣਗੇ ਜੀ ਫਿਰ ਦੇਖਾਂਗੇ ਕਿਸਨ ਦਾ ਤਾਲਾ ਲੋ ਬਲਬਾਤਰ ਧੰਨਵਾਦ ਸਿਕਰ ਸਾਹਿਬ ਕਿਸਨ ਦਾ ਤਾਲਾ ਲੋ ਫਿਰ ਤੁਸੀਂ ਮੈਨੂੰ ਇੰਨੀ ਮਾੜੀ ਆਪੋਜੀਸ਼ਨ ਦੇ ਹੁੰਦੇ ਹੋਏ ਵੀ ਮੈਨੂੰ ਬੋਲਣ ਦਾ ਮੌਕਾ ਦਿੱਤਾ ਹੈ ਸਾਨੂੰ ਸਾਨੂੰ ਤੇ ਮੈਂ ਪੰਜਾਬ ਦੇ ਵਿੱਚ ਜੋ ਪਿਛਲੇ 2 ਸਾਲ ਤੋਂ 16 ਮਾਰਚ ਨੂੰ 2 ਸਾਲ ਹੋਣਗੇ 16 ਮਾਰਚ ਨੂੰ 2 ਸਾਲ ਹੋਣਗੇ ਤੇ ਉਹ ਦੋ ਸਾਲਾਂ ਅਸੀਂ ਕੀ ਕੀ ਕੀਤਾ ਇਹਦੇ ਬਾਰੇ ਵੈਸੇ ਗਵਰਨਰ ਦੀ ਮੰਨ ਜੋ ਗਵਰਨਰ ਦੀ ਸਪੀਚ ਦੇ ਵਿੱਚ ਸੀ ਪਰ ਕਿਉਂਕਿ ਸੱਚ ਸੁਣ ਨਹੀਂ ਸਕਦੇ ਇਹਨਾਂ ਨੇ ਗਵਰਨਰ ਸਾਹਿਬ ਦੀ ਸਪੀਚ ਨੂੰ ਡਿਸਟਰਬ ਕੀਤਾ ਮਾਨਜੋ ਗਵਰਨਰ ਸਾਹਿਬ ਨੂੰ ਇਹ ਕਹਿਣਾ ਪਿਆ ਕਿ ਮੈਂ ਬਿਨਾਂ ਕਿਸੇ ਕੌਮਾ ਬਿੰਦੀ ਕੱਟੇ ਇਹ ਸਾਰਾ ਭਾਸ਼ਣ ਪੜਨਾ ਚਾਹੁੰਦਾ ਸੀ ਪਰ ਆਪੋਜੀਸ਼ਨ ਜਿਹੜੀ ਆ ਉਹ ਸੁਣਨਾ ਨਹੀਂ ਚਾਹੁੰਦੀ ਤੇ ਮੇਰੇ ਭਾਸ਼ਣ ਨੂੰ ਸਾਰੇ ਨੂੰ ਪੜਿਆ ਗਿਆ ਸਮਝਿਆ ਜਾਵੇ ਬਹੁਤ ਵੱਡੀ ਗੱਲ ਹੈ ਕਿ ਟੇਬਲ ਤੇ ਉਹ ਭਾਸ਼ਣ ਜਿਹੜਾ ਉਹ ਟੇਬਲ ਹੋ ਗਿਆ ਸਰ ਸੋ ਮੈਂ ਗੱਲਾਂ ਇਹਨਾਂ ਨੇ ਜੋ ਮਨਜ਼ੀ ਕਰਨੀਆਂ ਗੱਲਾਂ ਇਹਨਾਂ ਦੀਆਂ ਗੱਲਾਂ ਦਾ ਪੰਜਾਬ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਬਿਜਲੀ ਮੁਫਤ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਤੀਰਥ ਯਾਤਰਾਵਾਂ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਪ੍ਰਾਈਵੇਟ ਫਰਮਨ પ્લાન્ટ ਖਰੀਦ ਲੈ ਇਹਨਾਂ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਸਕੂਲ ਆਫ ਫੈਮਿਨਸ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਆਮ ਆਦਮੀ ਕਲੀਨਿਕਾ ਨਾਲ ਕੋਈ ਸਬੰਧ ਨਹੀਂ ਸਰਨਾਂ ਲੈਣਾ ਦੇਣਾ ਹੀ ਕੱਖ ਨਹੀਂ ਬਸ ਇਹ ਤਾਂ ਕਹਿੰਦੇ ਸਾਨੂੰ ਕੁਰਸੀ ਦਿਓ ਸਾਨੂੰ ਕੁਰਸੀ ਦਿਓ ਉਹ ਮਿਲ ਨਹੀਂ ਸਕਦੀ ਉਹ ਲੋਕ ਦਿੰਦੇ ਆ ਜੀ ਉਹ ਲੋਕ ਦਿੰਦੇ ਆ ਜੇਕਰ ਇਹਨਾਂ ਦੇ ਹੱਥ 'ਚ ਹੁੰਦੇ ਆ ਆਪ ਹੀ ਲੈ ਲੈਂਦੇ ਸੋ ਇਸ ਕਰਕੇ ਮੈਂ ਤੁਹਾਨੂੰ ਧੰਨਵਾਦ ਦੇਣਾ ਚਾਹੁੰਦਾ ਕਿ ਤੁਸੀਂ ਮੈਨੂੰ ਅੱਜ ਬੋਲਣ ਦਾ ਮੌਕਾ ਦਿੱਤਾ ਸਰ ਇਹਨਾਂ ਕਰਕੇ ਇਹਨਾਂ ਕਰਕੇ ਅਸੀਂ ਮੋਬਾਈਲ ਰਿਪੇਅਰ ਕਰਨ ਵਾਲੇ ਰਹੇ ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ ਮਟੀਰੀਅਲ ਬਣ ਗਏ ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ 100-150 ਰੁਪਿਆ 500 ਰੁਪਿਆ ਦਿਹਾੜੀ ਕੇ ਅਸੀਂ ਸਟੇਜਾਂ ਤੇ ਜਾਂਦੇ ਰਹੇ ਅਸੀਂ ਆਪਣੀਆਂ ਮਿਹਨਤਾਂ ਨਾਲ ਆਪਣੀਆਂ ਪ੍ਰਾਪਤੀਆਂ ਕੀਤੀਆਂ ਅਸੀਂ ਵੋਟਾਂ 'ਚ ਖੜੇ ਹੋਏ ਅਸੀਂ ਇੰਨਾ ਵਾਂਗੂ ਪੈਸੇ ਨਹੀਂ ਵੰਡੇ ਸਾਡੇ ਬਾਪੂਆਂ ਨੇ ਇਹਨਾਂ ਦੇ ਬਾਪੂਆਂ ਵਾਂਗੂ ਸੋਨੇ ਦੇ ਬਿਸਕੁਟਾਂ ਦੀ ਸਮਕਲਿੰਗ ਨਹੀਂ ਕੀਤੀ ਅਸੀਂ ਤਾਂ ਕਰਕੇ ਮਟੀਰੀਅਲ ਆ ਜੀ ਅਸੀਂ ਮਿਹਨਤੀ ਆ ਅਸੀਂ ਕੰਮ ਆ ਅਸੀਂ ਕਰਤੀਆਂ ਇਹਨਾਂ ਨੂੰ ਮਟੀਰੀਅਲ ਲੱਗਦਾ ਇਹਨਾਂ ਦੇ ਸਵਾ ਸਵਾ ਲੱਖ ਦੇ ਸ਼ਾਲ ਲੈ ਕੇ ਆਉਂਦੇ ਐ ਤੇ ਫਿਰ ਇਹ ਫਿਰ ਜੇ ਸਵਾ ਲੱਖ ਦਾ ਸ਼ਾਲ ਲੈ ਕੇ ਆਉਣਗੇ ਤਾਂ ਫਿਰ ਅਸੀਂ ਤਾਂ ਮਟੀਰੀਅਲ ਹੀ ਲੱਗਾਂਗੇ ਸਰ ਇਸ ਦਾ ਸਾਰੇ ਮਟੀਰੀਅਲ ਇਹਨਾਂ ਵਾਸਤੇ ਪਰ ਮੈਂ ਦੱਸਣਾ ਚਾਹਨਾ ਸਾਡੇ ਕੋਲ ਮਟੀਰੀਅਲ ਨਹੀਂ ਸਾਡਾ ਵਿੱਤ ਮੰਤਰੀ ਮੰਨਿਆ ਪਰਮੰਨਿਆ ਐਡਵੋਕੇਟ ਹੈ ਸਾਡੇ ਕੋਲ ਡਾਕਟਰ ਬਲਜੀਤ ਕੌਰ ਮੰਨਿਆ ਪਰਮੰਨਿਆ ਅੱਖਾਂ ਦੀ ਡਾਕਟਰ ਹੈ ਸਾਡੇ ਕੋਲ ਜੋਤ ਸਿੰਘ ਜੀ ਚੱਲਨੀ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ ਸਾਡਾ ਸਿਹਤ ਮੰਤਰੀ ਡਾਕਟਰ ਬਲਵੀਰ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ ਇਸ ਕਰਕੇ ਅਸੀਂ ਮਟੀਰੀਅਲ ਨਹੀਂ ਹੈਗੇ ਅਸੀਂ ਬਹੁਤ ਸਿਆਣੇ ਵੀ ਆ ਸਾਡੇ ਕੋਲ ਸਰਕਾਰ 2 ਸਾਲ ਹੋਵੇ ਚਲਾਉਂਦੇ ਆ ਪੰਜਾਬ ਨੂੰ ਕੋਈ ਕਾਠਾ ਨਹੀਂ ਪੈਣ ਦਿੱਤਾ ਕਦੇ ਤੁਹਾਡੇ ਵਿੱਤ ਮੰਤਰੀ ਵਾਂਗੂ ਇਹ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਸਾਡਾ ਖਜ਼ਾਨਾ ਵੀ ਭਰਿਆ ਹੈ ਸਾਡੀ ਨੀਅਤ ਵੀ ਭਰੀ ਹੈ ਤੁਹਾਡੀ ਨੀਅਤ ਵੀ ਖਾਲੀ ਹੈ ਤੁਹਾਡਾ ਖਜ਼ਾਨਾ ਵੀ ਖਾਲੀ ਹੈ ਤੁਸੀਂ ਇਹੀ ਕਰ ਸਕਦੇ ਹੋ ਬਸ ਸੋ ਇਸ ਕਰਕੇ ਮੈਂ ਸਪੀਕਰ ਸਾਹਿਬ ਤੁਹਾਡੇ ਨਾਲ ਗੱਲ ਕਰਨੀ ਚਾਹਨਾ ਕਿਪ ਆਮ ਤੌਰ ਤੇ ਕੀ ਹੁੰਦਾ ਸੀ ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ ਸਰਕਾਰਾਂ ਆਉਂਦੀਆਂ ਨੇ ਤੇ ਆਕੇ ਆਕੇ ਸਾਰੀ ਸਰਕਾਰੀ ਸੰਸਥਾਵਾਂ ਨੂੰ ਵੇਚ ਦਿੰਦੀਆਂ ਨੇ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ ਘਾਟੇ ਦਾ ਸੌਦਾ ਕਹਿ ਕੇ ਪਹਿਲੀ ਵਾਰ ਹੋਇਆ ਉਲਟੀ ਗੰਗਾ ਬਈ ਹੈ ਅਸੀਂ 540 ਮੈਗਾਵਾਟ ਦਾ ਜੀਵੀਕੇ ਦਾ ਗੋਇੰਦਵਾਲ ਵਾਲਾ ਇਹ ਥਰਮਲ ਪਲਾਂਟ ਹੈ ਸਰਕਾਰ ਨੇ ਇੱਕ ਫਰਵਰੀ ਨੂੰ ਖਰੀਦਿਆ ਹੈ 540 ਮੈਗਾਵਾਟ ਦਾ ਤਿੰਨ ਹਾਲ ਉਹਦਾ ਨਾਮ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ ਹੈ ਸ੍ਰੀ ਗੁਰੂ ਅਮਰਦਾਸ ਦੀ ساری ਜ਼ਿੰਦਗੀ ਕਿ ਜੀ ਜੀ ਗੁਰੂ ਨੇ ਆਪਣੇ ਉਹਨਾਂ ਨੇ ساری ਜ਼ਿੰਦਗੀ ਜਿਹੜੀ ਹੈ ਉਹ ਗੋਇੰਦਵਾਲ ਸਾਹਿਬ ਤੋਂ ਨਿਕਲੀ ਬਿਤਾਈ ਉੱਥੇ ਸਤੀਬਰਥਾ ਸਤੀ ਪ੍ਰਥਾ ਖਤਮ ਕੀਤੀ ਲੰਗਰ ਪ੍ਰਥਾ ਸ਼ੁਰੂ ਕੀਤੀ ਆ ਹੁਣ ਜਦੋਂ ਗੁਰੂ ਅਮਰਦਾਸ ਦੀ ਗੱਲ ਚੱਲ ਰਹੀ ਹੈ ਐਵੇਂ ਮੁਰਦਾਬਾ ਦੇ ਨਾਰੇ ਲਾਉਣ ਵਾਲਾ ਨੂੰ ਕੋਈ ਨਰਕਾਂ ਚ ਢੋਈ ਮਿਲੂ ਇਹਨਾਂ ਨੂੰ ਨਰਕਾਂ ਚ ਢੋਈ ਮਿਲੂ ਇਹਨਾਂ ਨੂੰ ਮੁਰਦਾਬਾ ਦੇ ਨਾਰੇ ਲਾਈ ਜਾਂਦੇ ਜਦੋਂ ਮੈਂ ਸ੍ਰੀ ਗੁਰੂ ਅਮਰਦਾਸ ਜੀ ਦੀ ਗੱਲ ਕਰ ਰਿਹਾ ਆ ਇਹਨਾਂ ਦੇ ਆ ਇਹਨਾਂ ਦੇ ਹਾਲਾਤ ਨੇ ਇਹਨਾਂ ਨੂੰ ਕੁਰਸੀਆਂ ਚਾਹੀਦੀਆਂ ਇਹਨਾਂ ਨੂੰ ਕੁਰਸੀਆਂ ਚਾਹੀਦੀਆਂ ਖੈਰਾ ਸਾਹਿਬ ਹਜੇ ਕਾਂਗਰਸ ਈ ਹੋ ਹਰਿਆ ਸਾਹਿਬ ਕਾਂਗਰਸੀਓ ਅੱਜਕੱਲ ਕਿੱਥੇ ਹੋ ਅੱਜਕੱਲ ਪਹਿਲਾਂ ਕਾਲੀਆਂ ਕੋਲੇ ਸੀ ਮੈਂ ਤਾਂ ਖੜਾ ਛਡਾਲਿਆ ਸੀ ਇਹ ਤਾਂ ਵੀ ਛਡਾਲੋ ਇਹ ਮਾਂਜੂ ਤੁਹਾਨੂੰ ਇਹ ਮਾਂਜੂ ਇਹ ਸਾਡੇ ਕੋਲ ਹੀ ਰਿਹਾ ਪਹਿਲਾਂ ਸਾਡੇ ਕੋਲ ਹੀ ਰਹਿਸੀ ਤੁਹਾਨੂੰ ਕਹਿੰਦੇ ਆ ਸਾਡਾ ਤਜਰਬਾ ਬਹੁਤ ਮਾਰਾ ਹੈ ਇਹ ਤੁਹਾਨੂੰ ਮਾਂਜੂ ਸਾਰਿਆਂ ਨੂੰ ਦੇਖਿਓ ਵਾਤੇ ਤੇ ਆ ਜਾਓ ਜੀ ਵਾਤੇ ਤੇ ਆ ਜਾਓ ਮਾ ਜੀ ਮੈਂ ਕਿਹਨਾ ਸਪੀਕਰ ਤੇ ਮੈਂ ਕਿਹਨਾ ਕੈਮਰੇ ਤੇ ਦਿਖਾਉਣਾ ਚਾਹੀਦਾ ਹੈ ਕਿ ਜਦੋਂ ਪੰਜਾਬ ਦੀ ਤਰੱਕੀ ਦੀ ਗੱਲ ਹੋ ਰਹੀ ਹੈ ਬਿਜਲੀ ਮੁਕਤੀ ਦੀ ਗੱਲ ਹੋ ਰਹੀ ਹੈ ਮੋਹੱਲਾ ਕਲੀਨਿਕਾਂ ਦੀ ਗੱਲ ਹੋ ਰਹੀ ਹੈ ਜਦੋਂ ਪੰਜਾਬ ਦੇ ਵਿੱਚ ਇਨਫਰਾਸਟ੍ਰਕਚਰ ਦੀ ਗੱਲ ਹੋ ਰਹੀ ਹੈ ਇੰਡਸਟਰੀ ਦੀ ਗੱਲ ਹੋ ਰਹੀ ਹੈ ਉਸ ਵੇਲੇ ਕਾਂਗਰਸ ਕਹਿ ਰਹੀ ਹੈ ਸਾਨੂੰ ਕੁਰਸੀਆਂ ਦਿਵਾਓ ਸਾਨੂੰ ਕੁਰਸੀਆਂ ਦਿਵਾਓ ਆਪ ਕੁਰਸੀਆਂ ਅਲੀਆ ਸਾਹਿਬ ਨਮਸਕਾਰ ਬਾਜਵਾ ਸਾਹਿਬ ਆਪਣਾ ਕਈ ਵਾਰੀ ਸਪੀਕਰ ਸਾਹਿਬ ਜੀ ਕਈ ਵਾਰੀ ਮੈਂ ਦੇਖਿਆ ਕਿ ਕਈ ਵਾਰੀ ਬੱਚੇ ਹੁੰਦੇ ਆ ਉਹਨਾਂ ਨੂੰ ਕੋਈ ਗੰਭੀਰ ਬਿਮਾਰੀ ਹੁੰਦੀ ਹੈ ਪਤਾ ਲੱਗ ਜਾਂਦਾ ਕਿ ਸਾਲ ਦੋ ਸਾਲ ਹੀ ਜ਼ਿੰਦਗੀ ਹੈ ਉਹ ਬੱਚੇ ਨੂੰ ਪੁੱਛੇਗਾ ਤੂੰ ਕੀ ਬਣਨਾ ਹੈ ਉਹ ਕਹਿੰਦਾ ਜੀ ਮੈਂ ਐਸਐਸਪੀ ਬਣਨਾ ਹੈ ਤਾਂ ਜਿਹੜਾ ਜ਼ਿਲ੍ਹੇ ਦਾ ਐਸਐਸਪੀ ਹੈ ਇੱਕ ਘੰਟੇ ਵਾਸਤੇ ਉਹਨੂੰ ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ ਕਿ ਤੂੰ ਤੂੰ ਫੀਲਿੰਗ ਲੈ ਲੈ ਤੇਰੀ ਜ਼ਿੰਦਗੀ ਜ਼ਿਆਦਾ ਨਹੀਂ میں کہ زندگی زیادہ نہیں پر ملنی نہیں کرسی باجوا صاحب نفر آفر ادھا گھنٹہ گھنٹا ایتھے بیجو میرے باجوا صاحب ادا گھنٹا بہ کے فیلنگ لے لو لوگ نے نہیں دینی اتے ہی لو لو اجامی ہے مشکل ہے جی مشکل ہے ਓ ਬੀਤੋ ਜਰਦਾ ਮੁੱਖ ਮੰਤਰੀ ਕੌਣ ਕਹਿੰਦਾ ਹੈ ਨਾ ਕੀਤੇ ਜਾਣ ਓ ਹੋ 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 ਕਿੰਨੀਆਂ ਪਾਰਟੀਆਂ ਬਦਲ ਗਿਆ ਕਦੇ ਇਧਰੋਂ ਕਦੇ ਉਧਰੋਂ ਹੁਣ ਇਧਰੋਂ ਹੁਣ ਉਧਰੋਂ ਉਹ ਰਹਿਣ ਤੋਂ ਮਹਾਰਾਜ ਰਹਿਣ ਤੋਂ ਉਹ ਸਾਈਕਲ ਦੇ ਵੀ ਸਟੈਂਡ ਹੁੰਦਾ ਉਹ ਦੋਜੀਆਲੇ ਮੋਟਰਸਾਈਕਲ ਨੇ ਜਿੱਧਰ ਨੂੰ ਡੇਡਾ ਕਰਦਾ ਉਧਰ ਨੂੰ ਹੀ ਹੋ ਜਾਂਦੇ ਮਾਰਿਓ ਮੁਖਮਤੀ ਸਾਹਿਬ ਵਰਨੇ ਡਰੈਸ ਮੈਨੂੰ ਪਤਾ ਲੱਗਿਆ ਹੋਰ ਕਿਸੇ ਨਵੀਂ ਬਾਤ ਦੀ ਜਾ ਰਹੀ ਹੈ ਮੈਨੂੰ ਪਤਾ ਲੱਗਿਆ ਕਿ ਨਵੀਂ ਬਾਤ ਦੀ ਜਾ ਰਹੀ ਹੈ ਉਹ ਇਹਨਾਂ ਨੂੰ ਕੁਝ ਨਹੀਂ ਲੱਭਣਾ ਇਹ ਇਹ ਉਪਮਕਰ ਨੇ ਕਦੇ ਐਸ ਫੁੱਲ ਤੇ ਮੇਰਾ ਯਾਰ तितਲੀਆਂ ਵਰਗਾ ਕਦੇ ਐਸ ਫੁੱਲ ਤੇ ਕਦੇ ਰੋਜ਼ ਫੁੱਲ ਇਹ तितਲੀਆਂ ਨੇ तितਲੀਆਂ ਇਹਨਾਂ ਨੇ ਪੰਜਾਬ ਦਾ ਕਾਫਲੀ ਸਵਾਰਿਆ ਜੇ ਇਹਨਾਂ ਨੇ ਸਵਾਰਿਆ ਹੁੰਦਾ ਸਾਨੂੰ ਆਉਣ ਦੀ ਲੋੜ ਨਾ ਪੈਂਦੀ ਆ ਮੇਰੇ ਪਿੱਛੇ ਬੈਠੇ ਨੇ ਜਿਹੜੇ 95% ਬੰਦੇ ਨਾਨ ਪੋਲਿਟਿਕਲ ਬੈਕਗ੍ਰਾਉਂਡ ਤੋਂ ਨੇ ਕੋਈ ਕਲਾਕਾਰ ਸੀ ਕੋਈ ਵਕੀਲ ਸੀ ਕੋਈ ਆਪਣਾ ਕੰਮ ਕਰਦਾ ਸੀ ਸਾਨੂੰ ਕਿਉਂ ਆਉਣਾ ਪਿਆ ਇੰਨਾਂ ਦੀਆਂ ਨਲੇਚੀਆਂ ਕਰਕੇ ਆਉਣਾ ਪਿਆ ਇੰਨਾ ਜਿੱਤ ਮੁਝੇ ਇਹ ਜੱਜ ਦੇ ਨਿਕਲ ਆਉਂਦੇ ਜੇ ਇਹ ਜੱਜ ਦੇ ਨਿਕਲ ਹੁੰਦੇ ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ ਚੁੱਪ ਕਰ ਚੁੱਪ ਕਰ ਚੁੱਪ ਕਰ ਸਿੱਕਾ ਸਾਹਿਬ ਚੁੱਪ ਕਰ ਜਾ ਬੱਖੋ ਚੋਥੇ ਨੂੰ ਹੱਥੋ ਚੋਥੇ ਨੂੰ ਵੀ ਚੁੱਪੀ ਗਈਆਂ ਨਾ ਹੁਣ ਚੁੱਪ ਕਰ ਜਾ ਕਿਹਨੂੰ ਡਰਦੇ ਸਾਰੇਆਂ ਦੀ ਮੇਰੇ ਕੋਲੇ ਫੈਲਾ ਪਈਆਂ ਸਾਰਿਆਂ ਦੀ ਸਰ ਕੱਲ ਨੂੰ ਬਜਰ ਬੇਸ਼ ਕਰਨਗੇ ਬਜਰ ਦੇ ਵਿੱਚ ਇੱਕ ਪ੍ਰਵੀਜ਼ਨ ਰੱਖਿਆ ਹੈ ਪੰਜਾਬ ਦੇ ਵਿੱਚ ਬੱਸਾਂ ਦੀਆਂ ਬਾਡੀਆਂ ਲੱਗਦੀਆਂ ਸਰ ਹਰ ਗੋਵਿੰਦ ਭਧੌੜ ਵਾਲਾ ਮਸ਼ਹੂਰ ਹੈ ਸਤਲੁਜ ਜਲੰਧਰ ਵਾਲਾ ਮਸ਼ਹੂਰ ਹੈ ਪਰ ਸਾਰੇ ਇੰਡੀਆ ਚੋਂ ਬੱਸਾਂ ਟਰੱਕਾਂ ਦੀਆਂ ਬਾਡੀਆਂ ਲਵਾਉਣ ਲੋਕ ਪੰਜਾਬ ਚ ਆਉਂਦੇ ਆ ਪਰ ਪਤਾ ਨਹੀਂ ਕੀ ਕਾਰਨ ਹੋ ਗਿਆ ਪਿਛਲੇ ਸਰਕਾਰ ਜਦੋਂ ਬੱਸਾਂ ਦੀਆਂ ਬਾਡੀਆਂ ਲਵਾਉਣ ਵਾਸਤੇ ਸਾਨੂੰ Rajasthan ਜਾਣਾ ਪੈ ਗਿਆ ਸਾਰੇ ਚੈੱਕ ਕਰਾਂਗੇ Rajasthan ਵਾਲੇ ਸਸਤੀਆਂ ਲਾਰੇ ਨਹੀਂ ਇਹ ਚੈੱਕ ਕੀਤਾ ਜਾਊਗਾ ਇਹ ਆਪਣਾ ਆਪਣਾ ਦਾ ਬਿਜ਼ਨਸ ਆਪਣਾ ਬਿਜ਼ਨਸ ਬਾਹਰ ਜਾ ਰਿਹਾ ਜੇ ਉਹ ਸਸਤੀਆਂ ਲਾ ਰਹੇ ਨੇ ਤਾਂ ਆਪਾਂ ਵੀ ਉਨੀ ਮੈਚ ਕਰ ਦਾਂਗੇ ਰਾਜਸਥਾਨ ਨਾਲ ਇਹ ਬਜਟ ਦੇ ਵਿੱਚ ਪੇਸ਼ ਕਰਾਂਗੇ ਇਹ ਵਿਡਿੰਗ ਸਾਹਿਬ ਰਾਜਾ ਵਿਡਿੰਗ ਸਾਹਿਬ ਆ ਸੁਣ ਲਓ ਬਸਾਂ ਦੀਆਂ ਬਾੜੀਆਂ ਇੱਥੇ ਕਿਉਂ ਨਹੀਂ ਲੱਗਦੀਆਂ ਇਹਦੇ ਬਾਰੇ ਅਸੀਂ ਜਾਂਚ ਕਰਾਂਗੇ ਤੇ ਇਹਨਾਂ ਨੂੰ ਹਰੀਸ਼ ਚੌਧਰੀ ਦੇ ਕਹਿਣ ਤੇ ਉੱਥੇ ਬਸਾਂ ਦੀਆਂ ਬਾੜੀਆਂ ਚੋਲੂਆਂੀਆਂ ਪਈਆਂ ਇਹਦਾ ਬਾਰੇ ਵੀ ਸਰ ਕੋ ਜਾਂਚ ਕੀਤੀ ਜਾਊ ਕਿੰਨਾ ਕਰਦਾ ਪਿਆ ਆਪਾਂ ਨੂੰ ਜੰਦਾਬਾਦ ਤੇ ਬੱਸਾਂ ਲੋਕ ਬਾਡੀਆਂ ਲਵਾਉਣ ਆਉਂਦੇ ਇੱਥੇ ਜੰਦਾਬਾਦ ਸੋ ਇਹਨਾਂ ਦੀ ਮੁਰਦਾਬਾਦ ਮੁਰਦਾਵਾ ਸੁਣੀ ਜਾਓ ਜਨਤਾ ਵੱਲੋਂ ਵੀ ਮੁਰਦਾਬਾਦੀ ਹੈ ਅੱਜ ਮੈਂ ਜਿਹੜਾ ਤਾਲਾ ਦਿੱਤਾ ਮੈਂ ਤਾਲਾ ਅੰਦਰ ਲਾਉਣ ਵਾਸਤੇ ਦਿੱਤਾ ਬਾਹਰ ਨਹੀਂ ਜੰਦਾਬਾਦ ਜੰਦਾਬਾਦ ਸਰੇ ਹੀ ਕਾਂਗਰਸ ਜਦੋਂ ਸੰਸਦ ਦੇ ਵਿੱਚ ਇੱਕ ਦਿਨ 'ਚ ਇਹਨਾਂ ਦੇ 50-50 MP ਨੂੰ ਬਾਹਰ ਕੱਢ ਕੇ ਮਾਰ ਦਿੱਤੇ ਮੈਂ ਬਾਹਰ ਤਾਂ ਨਹੀਂ ਕੱਢੇ ਮੈਂ ਬਾਹਰ ਨਹੀਂ ਕੱਢੇ ਮੈਂ ਨਿਸ਼ਕਾਸ਼ਿਤ ਨਹੀਂ ਕੀਤੇ ਕਿਨੂੰ ਕਰ ਦੋ ਨਾ ਮੈਂ ਕਹਿੰਦਾ ਅੰਦਰ ਰੱਖੋ ਜਿੰਦਾ ਲਾਓ ਉਹ ਚੌਂ ਥੋੜੇ ਕਹਤੇ ਮੋਦਾਬਾ ਥੋੜੀ ਹੋ ਜੂ ਸੋ ਜਿੰਦਾਬਾਹ ਸਪੀਕਰ ਸਾਹਿਬ ਤੁਹਾਨੂੰ ਤੁਹਾਡੇ ਬਾਰੇ ਤੁਸੀਂ ਪੁਲਿਸ ਐਕਸ਼ਨ ਲਓ ਵਾਕਸ਼ਰ ਵਿਪਾਕਸ਼ੇ ਦੋਹਾਂ ਨੂੰ ਬੇਨਤੀ ਕਰਦਾ ਹੈ ਕਿ ਸਾਨੂੰ ਲੋਕਾਂ ਨੇ ਇੱਕ ਮਿੰਟ ਜੀ ਸਾਨੂੰ ਲੋਕਾਂ ਨੇ ਇੱਥੇ ਇਸ ਕਰਕੇ ਭੇਜਿਆ ਕਿ ਅਸੀਂ ਆ ਦੇਖੋ ਹੱਸਦੇ ਦੇਖੋ ਅਸੀਂ ਇੱਕ ਦੂਜੇ ਨਾਲ ਹਾਰਦੇ ਨੇ ਓਏ ਆਪਾਂ ਦੇਖੋ ਐਂ ਕਹਿੰਦਾ ਡਿਸਕਸ ਕਰੀਏ ਆਪਾਂ ਸਮਾਂ ਬਰਬਾਦ ਕਰਦੇ ਆ ਉਹਦੇ ਲਈ ਲੋਕ ਸਾਡੇ ਕੋਲੋਂ ਜਵਾਬ ਮੰਗਣਗੇ ਸੋ ਮੈਂ ਬੇਨਤੀ ਕਰਦਾ ਹੈ ਕਿ ਮੰਤਰੀ بلکار سنگھ متا پیش کران جی. جو سپیکر صاحب پرست کرتا ہوں سپیکر سپیکر صاحب, صاحب, ایم جی. سپیکر صاحب اینا نو اینا نو بلکار سن جی بلکار سنگھ جی اصل ਆਵੇਗਾ ਅਤੇ ਰਾਜਪਾਲ ਦੇ ਪਾਸ਼ੇ ਤੋਂ ਤੁਰੰਤ ਪਹਿਲਾਂ ਉਸੇ ਦੌਰਾਨ ਜਾਂ ਤੁਰੰਤ ਬਾਅਦ ਕੋਈ ਇਸ਼ਤਿਹਾਰ ਨਹੀਂ ਦਿਖਾਵੇਗਾ ਜਾਂ ਕੋਈ ਨਾਰਾ ਨਹੀਂ ਲਗਾਵੇਗਾ ਜਾਂ ਜੋ ਪ੍ਰਗਟ ਨਹੀਂ ਕਰੇਗਾ ਜਾਂ ਕੋਈ ਪੁਆਇੰਟ ਆਫ ਆਰਡਰ ਵਾਰਡ ਵਾਰ ਜਾਂ ਬਹਿਸ ਨਹੀਂ ਕਰੇਗਾ ਇਹਨਾਂ ਨਿਯਮਾਂ ਵਿੱਚ ਇਹ ਵੀ ਅਪਵੰਧ ਹੈ ਕਿ ਉਪਰ ਵਰਣਿਤ ਵਿੱਚੋਂ ਕੋਈ ਵੀ ਅਲੰਘਣਾ ਕਰਨ ਨੂੰ ਸਾਧਨ ਦੀ ਤਹੀਨ ਸਮਝਿਆ ਜਾਵੇਗਾ ਅਤੇ ਉਲੰਘਣਾ ਕਰਨ ਵਾਲੇ ਮੈਂਬਰਾਂ 'ਵੱਤ ਕਾਰਵਾਈ ਕੀਤੀ ਜਾਵੇਗੀ ਮਾਨਯੋਗ ਰਾਜਪਾਲ ਜੀ ਦੇ ਜੀ ਵੱਲੋਂ 1 ਮਾਰਚ 2024 ਨੂੰ ਜਦੋਂ ਇਸ ਪ੍ਰਸਤਾਵ ਸਦਨ ਵਿੱਚ ਭਾਸ਼ਣ ਦੇਣਾ ਸ਼ੁਰੂ ਕੀਤਾ ਗਿਆ ਤਾ ਸੰਦੀਪ ਜਾਖੜ ਜੀ ਨੂੰ ਛੱਡ ਕੇ ਇੰਡੀਆ ਨੈਸ਼ਨਲ ਕਾਂਗਰਸ ਦੇ ਸਦਨ ਵਿੱਚ ਹਾਜ਼ਰ ਮੈਂਬਰਾਂ ਵੱਲੋਂ ਉਹਨਾਂ ਦੇ ਭਾਸ਼ ਉਹਨਾਂ ਨੂੰ ਭਾਸ਼ਣ ਦੇਣ ਤੋਂ ਰੋਕਿਆ ਗਿਆ ਇਸ਼ਾਰੇ ਦਿਖਾਏ ਗਏ ਨਾਰੇ ਲਗਾਏ ਰੋਸ ਪ੍ਰਗਟ ਕੀਤਾ ਗਿਆ ਬਹਿਸ ਕੀਤੀ ਗਈ ਅਤੇ ਵੈਲ ਆਫ ਦੀ ਹਾਊਸ ਵਿੱਚ ਆ ਕੇ ਸਰਕਾਰ ਉੱਤੇ ਨਾਰੇ ਲਗਾਏ ਗਏ ਇਹਨਾਂ ਮੈਂਬਰਾਂ ਵੱਲੋਂ ਸਦਨ ਵਿੱਚ ਇਹਨਾਂ ਰੌਣਾ ਰੱਪਾ ਪਾਇਆ ਅਤੇ ਸ਼ੋਸ਼ ਸਭਾ ਵਿੱਚ ਆਇਆ ਗਿਆ ਕਿ ਮਾਨਜੋਗ ਰਾਜਪਾਲ ਜੀ ਨੂੰ ਪਾਸ਼ਨ ਦੇਣ ਤੋਂ ਪੂਰੀ ਤਰ੍ਹਾਂ ਰੋਕਿਆ ਗਿਆ ਮਾਨਜੋਗ ਰਾਜਪਾਲ ਵੱਲੋਂ ਵੀ ਇਹ ਇਸ ਇਸ ਦਾ ਬਹੁਤ ਬੁਰਾ ਬਣਾਇਆ ਗਿਆ ਅਤੇ ਉਹਨਾਂ ਵੱਲੋਂ ਵਾਰ-ਵਾਰ ਮੈਂਬਰਾਂ ਨੂੰ ਇਸ ਤਰ੍ਹਾਂ ਦਾ ਕੰਮ ਲਈ ਕਿਹਾ ਗਿਆ ਅਤੇ ਇਹ ਵੀ ਬੇਨਤੀ ਕੀਤੀ ਗਈ ਕਿ ਉਹਨਾਂ ਦੇ ਭਾਸ਼ਣ ਨੂੰ ਅប្រੰਤ ਨਿਯਮਾਂ ਅਨਸਾਰ ਇਸ ਤੇ ਬਹਿਸ ਕਰਨ ਸਮੇਂ ਉਹ ਆਪਣੀ ਗੱਲ ਰੱਖ ਸਕਦੇ ਪਰ ਮੈਂਬਰਾਂ ਨੇ ਲਗਾਤਾਰ ਸਦਨ ਵਿੱਚ ਸ਼ੋਰ ਮਚਾਈ ਰੱਖਿਆ ਉਹਨਾਂ ਵੱਲੋਂ ਜਾਣਬੁੱਝ ਕੇ ਵਿਗੜ ਪਾਇਆ ਗਿਆ ਜਿਸ ਦੇ ਸਿੱਟੇ ਵਜੋਂ ਮਾਨ ਜੋਗਰਾਜਪਾਲ ਨੂੰ ਆਪਣਾ ਭਾਸ਼ਣ ਵਿੱਚ ਹੀ ਛੰਨਾ ਪਿਆ ਇਸ ਲਈ ਇਹ ਸਦਨ ਇੰਡੀਆ ਨੈਸ਼ਨਲ ਕਾਂਗਰਸ ਪਾਰਟੀ ਦੇ 1 ਮਾਰਚ 2024 ਨੂੰ ਸਦਨ ਵਿੱਚ ਹਾਜ਼ਰ ਮੈਂਬਰਾਂ ਦੇ ਇਸ ਵਿਵਹਾਰ ਦੀ ਪ੍ਰਪੋਹ ਨਿੰਦਾ ਕਰਦਾ ਹਾਂ ਇਹਨਾਂ ਮੈਂਬਰਾਂ ਵੱਲੋਂ ਇਸ ਤਰ੍ਹਾਂ ਕਰਕੇ ਸਦਨ ਦੀ ਤਹੀਮ ਕੀਤੀ ਗਈ ਹੈ ਅਤੇ ਸਦਨ ਦੀ ਮਰਯਾਦਾ ਦੀ ਅਲੰਗਨਾ ਕੀਤੀ ਗਈ ਹੈ ਇਸ ਲਈ श्री ਸੰਦੀਪ ਜਾਖੜ ਨੂੰ ਛੱਡ ਕੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਇੱਕ ਮਾਰਤ 224 ਨੂੰ ਮਾਨਯੋਗ ਲਾਇਪਰ ਜ਼ਿਲ੍ਹੇ ਪਹਾੜਸ਼ਣਦਾਨ ਹਾਜ਼ਰ ਮੈਮਰਾ ਵੱਲੋਂ ਪੰਜਾਬ ਵਿਧਾਨ ਸਭਾ ਦੀ ਕਾਰਜਵਿਧੀ ਅਤੇ ਕਾਲ ਸੰਜਲਨ ਨੂੰ ਨਿਯਮਵਲੀ ਦੇ ਨਿਯਮ 17 ਉੜਾ ਦੀ ਲੰਗਣਾ ਕਰਨ ਕਾਰਨ ਉਹਨਾਂ ਵੱਦ ਮਾਨਯੋਗ ਸਪੀਕਰ ਵੱਲੋਂ ਸਖਤ ਧਾਰਨੀ ਕੀਤੀ ਜਾਵੇ ਅਤੇ ਇਹ ਮਾਮਲਾ ਵਿਸ਼ੇਸ਼ ਅਲਕਾ ਕਮੇਟੀ ਨੂੰ ਸੌਂਪਿਆ ਜਾਵੇ ਜੀ ਧੰਨਵਾਦ ਜੀ ਪ੍ਰਸਤਾਵ ਪੇਸ਼ ਕੀਤਾ ਅਤੇ ਫੋਟ ਕੀਤਾ ਗਿਆ ਸਮਝਿਆ ਜਾਵੇ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਲਾ ਕੇ ਰਹਿਣ ਕਮਜ਼ੋਰ ਤੇ ਤਰਪੂਕਾਂ ਦੀ ਸਰਕਾਰ ਮੈਂ ਸਮਝਦਾ ਹਾਂ ਆ ਪੱਕੀ ਦਿੱਤ ਹੈ ਆ ਪੱਕੀ ਦਿੱਤਾ ਪ੍ਰਸਤਾਵ ਸਵਾਰ ਹੋਇਆ ਇਹ ਬੜਾ ਮਰਦਾਵਾ ਸੰਗੀਨ ਮਸਲਾ ਜਿਹੜਾ ਪ੍ਰਸਤਾਵ ਅੱਜ ਹਾਊਸ ਨੇ ਪਾਸ ਕੀਤਾ ਹੈ ਹਾਊਸ ਦੀ ਮਰਿਆਦਾ ਦਾ ਨੂੰ ਬਣਾ ਕੇ ਰੱਖਣ ਦਾ ਜ਼ਿੰਮੇਵਾਰ ਹਰੇਕ ਮੈਂਬਰ ਦਾ ਨਾ ਕਿ ਉਹ ਇਕੱਲੇ ਸੱਤਾ ਪੱਖ ਦਾ ਨਾ ਹੀ ਇਕੱਲੇ ਵਿਪੱਖਸ਼ ਦਾ ਸਾਰੇ ਮੈਂਬਰ ਸਾਹਿਬਾਨ ਨੂੰ ਚਾਹੀਦਾ ਹੈ ਕਿ ਹਾਊਸ ਦੀ ਮਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ ਸੋ ਮੈਂ ਇਸ ਮਤੇ ਦੇ ਉੱਪਰ ਕਾਰਵਾਈ ਕਰਦਿਆਂ ਹੋਇਆ ਸਾਰੇ ਮੈਂਬਰਸ ਦਾ ਮਿਸਕੰਡਕਸ਼ਨ ਦਾ ਨੋਟਿਸ ਲੈਂਦਿਆਂ ਹੋਇਆ ਇਸ ਮਸਲੇ ਨੂੰ ਪੰਜਾਬ ਵਿਧਾਨ ਸਭਾ ਦੀ ਪ੍ਰਿਵੀਲੇਜ ਕਮੇਟੀ ਪਾਸ ਭੇਜਦਾ ਹਾਂ ਰਾਜਪਾਲ ਜੀ ਦੇ ਪਾਸ਼ੰਤ ਤੇ ਬਹਿਸ ਲਈ ਸਮੇਂ ਦੀ ਵੰਡ ਬੈਠੇ ਮੁਖਤਰੀ ਜੀ ਮੁਖਤਰੀ ਸਪੀਕਰ ਸਾਹਿਬ ਇਹਨਾਂ ਨੂੰ ਮੁਰਦਾਬਾਦ ਦੇ ਨਾਰੇ ਲਾਉਣ ਲਈ 15 ਮਿੰਟ ਦਾ ਟਾਈਮ ਦੇ ਦਿਓ ਮੁਰਦਾਬਾਦ ਸਪੀਕਰ ਮੁਰਦਾਬਾਦ ਰਾਜਪਾਲ ਜੀ ਦੇ ਪਾਸ਼ੰਤ ਤੇ ਬਹਿਸ ਲਈ ਸਮੇਂ ਦੀ ਵੰਡ ਜਿੰਦਾਬਾਦ ਆਮ ਆਦਮੀ ਪਾਰਟੀ ਦੇ 92 ਮੈਂਬਰ ਨੇ 2 ਘੰਟੇ 21 ਮਿੰਟ ਟੋਟਲ ਬਣੇ 141 ਮਿੰਟ ਇੰਡੀਅਨ ਨੈਸ਼ਨਲ ਕਾਂਗਰਸ ਜੀ ਸਪੀਕਰ ਜੀ ਸਪੀਕਰ ਸਾਹਿਬ ਜੀ ਜੀ ਮੁੱਖ ਮੰਤਰੀ ਸਾਹਿਬ ਸਪੀਕਰ ਸਾਹਿਬ ਜਿਹੜੇ ਸਾਡੇ ਬੁਲਾਰੇ ਨਵੇਂ ਮੁੰਡੇ ਚੁੜੇ ਹੋਏ ਨੇ ਜਿਨ੍ਹਾਂ ਦੇ ਇਲਾਕਿਆਂ 'ਚ ਕੰਮ ਹੋ ਗਿਆ ਕਿਸੇ ਦੇ 25 30 ਸਾਲ ਬਾਅਦ ਪਾਣੀ ਆ ਗਿਆ ਟੱਸਿਆਂ ਚ ਕਿੱਥੇ ਬਿਜਲੀ ਪਹੁੰਚ ਗਈ ਕਿੱਥੇ ਇਨਫਰਾਸਟ੍ਰਕਚਰ ਪਹੁੰਚ ਗਿਆ ਉਹਨਾਂ ਨੂੰ ਬੋਲਣ ਦਾ ਮੌਕਾ ਦਿੱਤਾ ਜਾਵੇ ਇਹਨਾਂ ਦਾ ਕੀ ਹੈ ਜੀ ਇਹ ਤਾਂ ਐਂ ਹੀ ਰਹਿੰਦੇ ਨੇ ਕਿ ਇਹਨਾਂ ਤੇ ਨੂੰ ਜਿਆਦਾ ਸੀਰੀਅਸ ਨਾ ਲਿਆ ਜਾਵੇ ਤੇ ਸਾਡੇ ਜਿੰਨੇ ਵੀ ਬੁਲਾ ਰਹੇ ਹਾਂ ਟਾਈਮ ਦਿੱਤਾ ਜਾਵੇ ਜੀ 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 ਸੋ ਮੈਂ ਇੱਕ ਵਾਰ ਸਮੇਂ ਦੀ ਵੰਡ ਅਨਾਉਂਸ ਕਰ ਦਿਆਂ ਉਸ ਤੋਂ ਬਾਅਦ ਫਿਰ ਆਪਾਂ ਸਾਰਿਆਂ ਨੂੰ ਬੁਲਾ ਕਰੀਏ ਜੀ ਇੰਡੀਅਨ ਨੈਸ਼ਨਲ ਕਾਂਗਰਸ ਦੇ 28 ਮਿੰਟ ਨੇ ਜੀ ਤੁਹਾਡੀ ਲਿਸਟ ਆ ਚੁੱਕੀ ਹੈ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਮੈਂਬਰ ਨੇ 5 ਮਿੰਟ ਹੈ ਜੀ ਭਾਰਤੀ ਜਨਤਾ ਪਾਰਟੀ ਦੇ ਦੋ ਮੈਂਬਰ ਨੇ 3 ਮਿੰਟ ਹੈ ਜੀ ਬਹੁਜਨ ਸਮਾਜ ਪਾਰਟੀ ਦੇ ਇੱਕ ਮੈਂਬਰ ਨੇ ਜੀ 2 ਮਿੰਟ ਨੇ ਜੀ ਉਹਨਾਂ ਦੇ ਆਜ਼ਾਦ ਮੈਂਬਰ ਇੱਕ ਨੇ ਜੀ ਉਹਨਾਂ ਦੇ 2 ਮਿੰਟ ਨੇ ਸੋ ਜਿੰਦਾਬਾਦ ਕਾਇਸ ਵੀਰ ਜਿੰਦਾਬਾਦ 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 ਆਪਾਂ ਹੁਣ ਜਿੰਦਾਬਾਦ جے جی نارے نورے پورے ہو گئے ہوں تو دیئے دیجیے کر لیے سو سارا پہلے پہلے سب پہلے تالے والے ہاتھ سے لوا سکتے ਉਹ ਕੰਮ ਨਹੀਂ ਲਵਾ ਸਕਦਾ ਤਾਲਾ ਕਿ ਨਹੀਂ ਲਵਾ ਸਕਦਾ ਤੁਹਾਨੂੰ ਦੱਸੋ ਤਾਲਾ ਤੁਹਾਨੂੰ ਤਾਲਾ ਗਿਆ ਤੁਸੀਂ ਦਿਖਾਇਆ ਹੋ ਕਦੋਂ ਸ਼ੁਰੂ ਕਰੋ ਇਹ ਤਾਲੇ ਪੁਣਿਆ ਦੇਖੋ ਮੈਂ ਕਿ ਉਹ ਲਾ ਸਕਦੇ ਤਾਲਾ ਕਿ ਨਹੀਂ ਦੇਖੋ ਜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੈਂ ਕੋਈ ਸਿਆਣੇ ਕੰਮ ਹਾਊਸ ਦਾ ਕੰਮ ਚਲਾਉਣ ਲਈ ਆਇਆ ਇੱਥੇ ਤੁਸੀਂ ਮੇਰੀ ਡਿਊਟੀ ਲਈ ਹੈ ਇਹ ਤਾਲੇ ਦਾ ਮਤਲਬ ਇਹ ਹੈ ਵੀ ਗੱਲ ਗੱਲ ਸੁਣਿਆ ਵੀ ਕਰੋ ری میںریب صاحب گل نہ میں سہمت ہوں ایک سمبولک سیدیاں گلوں سمجھتے نہیں سو منتری صاحب کی جی گل ہے میں چیتن سنگھ بولنے امرت پال سخانند جی امرتپال سخانند ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਮੈਨੂੰ ਅੱਜ ਇੱਕ ਮਿੰਟ ਇੱਕ ਮਿੰਟ ਗੁਰਪ੍ਰੀਤ ਸਿੰਘ ਬਣਾ ਵਾਲੀ ਬੋਲਣ ਗਈ ਉਹਨਾਂ ਨੇ ਮੂਵ ਕੀਤਾ ਜੀ ਗੁਰਪ੍ਰੀਤ ਸਿੰਘ ਬਣਾ ਵਾਲੀ ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਤੁਸੀਂ ਅੱਜ ਮੈਨੂੰ ਬੋਲਣ ਦਾ ਮੌਕਾ ਦਿੱਤਾ ਇੱਕ ਮਿੰਟ ਜੀ ਦੇਖੋ ਜੀ ਸੰਵਿਧਾਨ ਸਾਡੇ ਅਸੇ ਮੁਕਤ